ਸਰਦਾਰ ਫੌਜਾ ਸਿੰਘ ਦੇ ਪਰਿਵਾਰ ਦੇ ਮੈਂਬਰਾਂ ਨਾਲ ਜਿੱਥੇ ਅਸੀਂ ਗੱਲਬਾਤ ਕਰ ਰਹੇ ਹਾਂ, ਉਹਨਾਂ ਦੇ ਦੋਹਤਾ ਜੋ ਕਿ ਅਮਰੀਕਾ ਤੋਂ ਆਇਆ, ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡੇ ਨਾਨਾ ਜੀ ਸੀਗੇ?
ਹਾਂਜੀ।
ਕਿਹੋ ਜਿਹੀ ਯਾਦ ਜੁੜੀ ਹੋਈ ਤੁਹਾਡੀ ਉਹਨਾਂ ਦੇ ਨਾਲ?
ਬਹੁਤ ਪਿਆਰੀਆਂ ਯਾਦਾਂ ਨੇ। ਅਸੀਂ ਤਾਂ ਉਹਨਾਂ ਨੂੰ ਬੜੇ ਬਚਪਨ ਤੋਂ ਜਾਣਦੇ ਹਾਂ, ਬਹੁਤ ਪਿਆਰ ਕਰਦੇ ਸੀ, ਸਾਨੂੰ ਨਿਆਣਿਆਂ ਨਾਲ ਬਹੁਤ ਪਿਆਰ, ਬੱਚਿਆਂ ਨਾਲ ਬੱਚੇ, ਬੜਿਆਂ ਨਾਲ ਬੜੇ ਬਣ ਜਾਂਦੇ ਸੀਗੇ। ਇਸ ਕਰਕੇ ਮਿੱਠੀਆਂ ਯਾਦਾਂ ਨੇ, ਇਹੀ ਬਸ ਰਹਿ ਗਈਆਂ ਹੁਣ ਸਾਡੇ ਪੱਲੇ ਤਾਂ। ਹਾਂਜੀ।
ਕੀ ਮੰਗ ਰੱਖਦੇ ਹੋ ਕਿ ਜਿਸ ਨੌਜਵਾਨ ਦੇ ਵੱਲੋਂ ਇਹ ਗੱਲ ਹੋ ਗਈ, ਉਹਦੇ ਤੇ ਕੀ ਕਾਰਵਾਈ ਹੋਵੇ?
ਉਹ ਇਹਦੇ ਬਾਰੇ ਮੈਂ ਕਮੈਂਟ ਸੱਚੀ ਦੱਸਾਂ ਮੈਂ ਨਹੀਂ ਕਰਨਾ ਚਾਹੁੰਦਾ। ਉਹਨੇ ਕਿਹੜਾ ਜਾਣ ਕੇ ਕੀਤਾ ਹੈਗਾ ਕਿ ਉਹ ਵੀ ਕਿਸੇ ਮਾਂ ਦਾ ਪੁੱਤ ਆ ਤੇ ਧੀਆਂ ਦਾ ਭਰਾ ਆ। ਅਸੀਂ ਨਹੀਂ ਮਾੜਾ ਚਾਹੁੰਦੇ ਕਿਸੇ ਦੇ ਬਾਰੇ ਵੀ, ਜੋ ਵੀ ਸਰਕਾਰਾਂ ਕਰਦੀਆਂ ਅਸੀਂ ਨਹੀਂ ਉਹਦੇ ਵਿੱਚ ਇਨਵੋਲਵ ਹੋਣਾ ਚਾਹੁੰਦੇ। ਬਾਕੀ ਜੋ ਹੋਇਆ ਮਾੜਾ ਹੀ ਹੋਇਆ ਜੀ। ਮੇਰੇ ਨਾਨਾ ਜੀ ਹੱਲੇ ਕਾਇਮ ਸੀਗੇ, ਤੁਰਦੇ ਫਿਰਦੇ, ਰੋਜ਼ ਸੈਰ ਕਰਦੇ, ਖਾਂਦੇ ਪੀਂਦੇ ਸੀਗੇ ਤੇ ਇਹ ਨਹੀਂ ਹੋਣਾ ਚਾਹੀਦਾ ਸੀਗਾ। ਜੋ ਧਿਆਨ ਨਾਲ ਚੱਲਦਾ, ਕੀ ਪਤਾ ਅੱਜ ਨਾਲ ਹੁੰਦੇ ਸਾਡੇ।
ਤੁਹਾਨੂੰ ਪਤਾ ਲੱਗਦਾ ਸੀ ਕਿ ਤੁਹਾਡੇ ਨਾਨਾ ਜੀ ਇੱਕ ਮੈਰਾਥਨ ਦੇ ਵਿੱਚ ਜਿੱਤ ਕੇ ਆਏ ਨੇ ਤੇ ਤੁਹਾਨੂੰ ਅਜੀਬ ਲੱਗਦਾ ਹੁੰਦਾ ਸੀਗਾ ਕਿ ਇੰਨੇ ਓਲਡ ਏਜ ਹੋ ਕੇ ਵੀ ਇਹ ਕਿਵੇਂ ਇੰਨਾ ਤੇਜ਼ ਦੌੜ ਰਹੇ ਨੇ?
ਨਹੀਂ ਨਹੀਂ ਜੀ, ਅਜੀਬ ਤਾਂ ਨਹੀਂ, ਸਾਨੂੰ ਪ੍ਰਾਊਡ ਫੀਲ ਹੁੰਦਾ ਸੀਗਾ ਜੀ, ਮਾਣ ਹੀ ਫੀਲ ਹੁੰਦਾ ਜੀ, ਇੰਨੀ ਉਮਰ ਦੇ ਵਿੱਚ ਵੀ ਇੰਨਾ ਉਹਨਾਂ ਦੇ ਦ੍ਰਿੜ ਨਿਸ਼ਚਾ ਆ ਜਿਹੜਾ ਇੰਨੀ ਉਮਰ 'ਚ ਵੀ ਉਹ ਇਦਾਂ ਦੇ ਕੰਮ ਕਰ ਸਕੇ, ਖਾਸ ਕਰਕੇ ਸਿੱਖੀ ਪੱਗ ਬੰਨ੍ਹ ਕੇ। ਉਹਨਾਂ ਨੂੰ ਮਨਾ ਵੀ ਕਈਆਂ ਨੇ ਕੀਤਾ ਕਿ ਤੁਸੀਂ ਪਟਕਾ ਬੰਨ੍ਹ ਕੇ ਕਰ ਲਓ, ਉਹ ਕਹਿੰਦੇ ਵੀ ਮੈਂ ਦੌੜੂੰਗਾ ਹੀ ਨਹੀਂ।
ਸਰਦਾਰ ਫੌਜਾ ਸਿੰਘ ਦੇ ਪਰਿਵਾਰ ਦੇ ਮੈਂਬਰਾਂ ਨਾਲ ਜਿੱਥੇ ਅਸੀਂ ਗੱਲਬਾਤ ਕਰ ਰਹੇ ਹਾਂ, ਉਹਨਾਂ ਦੇ ਦੋਹਤਾ ਜੋ ਕਿ ਅਮਰੀਕਾ ਤੋਂ ਆਇਆ, ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡੇ ਨਾਨਾ ਜੀ ਸੀਗੇ?
ਹਾਂਜੀ।
ਕਿਹੋ ਜਿਹੀ ਯਾਦ ਜੁੜੀ ਹੋਈ ਤੁਹਾਡੀ ਉਹਨਾਂ ਦੇ ਨਾਲ?
ਬਹੁਤ ਪਿਆਰੀਆਂ ਯਾਦਾਂ ਨੇ। ਅਸੀਂ ਤਾਂ ਉਹਨਾਂ ਨੂੰ ਬੜੇ ਬਚਪਨ ਤੋਂ ਜਾਣਦੇ ਹਾਂ, ਬਹੁਤ ਪਿਆਰ ਕਰਦੇ ਸੀ, ਸਾਨੂੰ ਨਿਆਣਿਆਂ ਨਾਲ ਬਹੁਤ ਪਿਆਰ, ਬੱਚਿਆਂ ਨਾਲ ਬੱਚੇ, ਬੜਿਆਂ ਨਾਲ ਬੜੇ ਬਣ ਜਾਂਦੇ ਸੀਗੇ। ਇਸ ਕਰਕੇ ਮਿੱਠੀਆਂ ਯਾਦਾਂ ਨੇ, ਇਹੀ ਬਸ ਰਹਿ ਗਈਆਂ ਹੁਣ ਸਾਡੇ ਪੱਲੇ ਤਾਂ। ਹਾਂਜੀ।
ਜਿਸ ਤਰੀਕੇ ਦੇ ਨਾਲ ਉਹਨਾਂ ਦੀ ਡੈਥ ਹੋਈ ਹੈ, ਪਰਿਵਾਰ ਨੂੰ ਬੇਹੱਦ ਸਦਮਾ ਲੱਗਾ। ਕੀ ਮੰਗ ਰੱਖਦੇ ਹੋ ਕਿ ਜਿਸ ਨੌਜਵਾਨ ਦੇ ਵੱਲੋਂ ਇਹ ਗੱਲ ਹੋ ਗਈ, ਉਹਦੇ ਤੇ ਕੀ ਕਾਰਵਾਈ ਹੋਵੇ?
ਉਹ ਇਹਦੇ ਬਾਰੇ ਮੈਂ ਕਮੈਂਟ ਸੱਚੀ ਦੱਸਾਂ ਮੈਂ ਨਹੀਂ ਕਰਨਾ ਚਾਹੁੰਦਾ। ਉਹਨੇ ਕਿਹੜਾ ਜਾਣ ਕੇ ਕੀਤਾ ਹੈਗਾ ਕਿ ਉਹ ਵੀ ਕਿਸੇ ਮਾਂ ਦਾ ਪੁੱਤ ਆ ਤੇ ਧੀਆਂ ਦਾ ਭਰਾ ਆ। ਅਸੀਂ ਨਹੀਂ ਮਾੜਾ ਚਾਹੁੰਦੇ ਕਿਸੇ ਦੇ ਬਾਰੇ ਵੀ, ਜੋ ਵੀ ਸਰਕਾਰਾਂ ਕਰਦੀਆਂ ਅਸੀਂ ਨਹੀਂ ਉਹਦੇ ਵਿੱਚ ਇਨਵੋਲਵ ਹੋਣਾ ਚਾਹੁੰਦੇ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਬਸ।
ਹਾਂਜੀ, ਬਾਕੀ ਜੋ ਹੋਇਆ ਮਾੜਾ ਹੀ ਹੋਇਆ ਜੀ। ਮੇਰੇ ਨਾਨਾ ਜੀ ਹੱਲੇ ਕਾਇਮ ਸੀਗੇ, ਤੁਰਦੇ ਫਿਰਦੇ, ਰੋਜ਼ ਸੈਰ ਕਰਦੇ, ਖਾਂਦੇ ਪੀਂਦੇ ਸੀਗੇ, ਤੇ ਇਹ ਨਹੀਂ ਹੋਣਾ ਚਾਹੀਦਾ ਸੀਗਾ। ਜੋ ਧਿਆਨ ਨਾਲ ਚੱਲਦਾ, ਕੀ ਪਤਾ ਅੱਜ ਨਾਲ ਹੁੰਦੇ ਸਾਡੇ।
ਤੁਹਾਡਾ ਪਰਿਵਾਰ ਅਮਰੀਕਾ 'ਚ ਹੈ ਨਾ?
ਨਹੀਂ, ਮੇਰੇ ਮਦਰ ਫਾਦਰ ਆਪਣੇ ਮਾਂ ਪਿਓ ਆਪਣੇ ਰਹਿੰਦੇ ਆ ਵੈਨਕੂਵਰ 'ਚ, ਮੈਂ ਅਮਰੀਕਾ 'ਚ ਰਹਿੰਦਾ।
ਓਕੇ। ਫੌਜਾ ਸਿੰਘ ਜੀ ਕਿੰਨੀ ਕੁ ਵਾਰੀ ਕੈਨੇਡਾ ਆਏ ਸੀ?
ਪਿਛਲੇ ਸਾਲ ਹੋ ਕੇ ਆਏ ਆ, ਆਉਂਦੇ ਰਹਿੰਦੇ ਸੀਗੇ ਹਰੇਕ ਸਾਲ ਸਾਡੇ ਕੋਲ ਰਹਿੰਦੇ ਹੁੰਦੇ ਸੀ, ਖਾਸ ਕਰਕੇ ਗਰਮੀਆਂ ਦੇ ਵਿੱਚ, ਕਿਉਂਕਿ ਉੱਥੇ ਕਬੱਡੀ ਮੇਲੇ ਬਹੁਤ ਹੁੰਦੇ, ਉਹਨਾਂ ਨੂੰ ਬਹੁਤ ਇਨਵਾਈਟ ਕਰਦੇ ਹੁੰਦੇ ਸੀਗੇ, ਇਸ ਕਰਕੇ ਆਏ।
ਤੁਸੀਂ ਕਦੇ ਉਹਨਾਂ ਨਾਲ ਕੋਈ ਰੇਸ ਕੀਤੀ?
ਨਹੀਂ ਨਹੀਂ, ਇਹ ਮੌਕਾ ਨਾ ਨਹੀਂ ਮਿਲਿਆ। ਵੈਸੇ ਸੈਰ ਤੇ ਤਾਂ ਮੈਂ ਬਹੁਤ ਗਿਆ, ਕਦੀ ਰੇਸ ਨਹੀਂ ਕੀਤੀ। ਉਹਨਾਂ ਦਾ ਸਟੈਮਿਨਾ ਹੀ ਬਹੁਤ ਸੀਗਾ। ਹਾਫ ਮੈਰਾਥਨ, ਫੁੱਲ ਮੈਰਾਥਨ ਤੱਕ ਕੀਤੀਆਂ, ਇੰਨਾ ਤਾਂ ਮੈਂ ਕਰ ਵੀ ਨਹੀਂ ਸਕਦਾ, ਸੋਚਿਆ ਵੀ ਨਹੀਂ, ਤੇ ਕਦੀ ਮੈਨੂੰ ਇਦਾਂ ਦਾ ਮੌਕਾ ਨਹੀਂ ਮਿਲਿਆ ਜੀ।
ਜਦੋਂ ਤੁਹਾਨੂੰ ਪਤਾ ਲੱਗਦਾ ਸੀ ਕਿ ਤੁਹਾਡੇ ਨਾਨਾ ਜੀ ਇੱਕ ਮੈਰਾਥਨ ਦੇ ਵਿੱਚ ਜਿੱਤ ਕੇ ਆਏ ਨੇ, ਤੇ ਤੁਹਾਨੂੰ ਅਜੀਬ ਲੱਗਦਾ ਹੁੰਦਾ ਸੀਗਾ ਕਿ ਇੰਨੇ ਓਲਡ ਏਜ ਹੋ ਕੇ ਵੀ ਇਹ ਕਿਵੇਂ ਇੰਨਾ ਤੇਜ਼ ਦੌੜ ਰਹੇ ਨੇ?
ਨਹੀਂ ਨਹੀਂ ਜੀ, ਅਜੀਬ ਤਾਂ ਨਹੀਂ, ਸਾਨੂੰ ਪ੍ਰਾਊਡ ਫੀਲ ਹੁੰਦਾ ਸੀਗਾ ਜੀ, ਮਾਣ ਹੀ ਫੀਲ ਹੁੰਦਾ ਜੀ, ਇੰਨੀ ਉਮਰ ਦੇ ਵਿੱਚ ਵੀ ਇੰਨਾ ਉਹਨਾਂ ਦੇ ਦ੍ਰਿੜ ਨਿਸ਼ਚਾ ਆ ਜਿਹੜਾ ਇੰਨੀ ਉਮਰ 'ਚ ਵੀ ਉਹ ਇਦਾਂ ਦੇ ਕੰਮ ਕਰ ਸਕੇ, ਖਾਸ ਕਰਕੇ ਸਿੱਖੀ ਪੱਗ ਬੰਨ੍ਹ ਕੇ। ਉਹਨਾਂ ਨੂੰ ਮਨਾ ਵੀ ਕਈਆਂ ਨੇ ਕੀਤਾ ਕਿ ਤੁਸੀਂ ਪਟਕਾ ਬੰਨ੍ਹ ਕੇ ਕਰ ਲਓ, ਉਹ ਕਹਿੰਦੇ ਵੀ ਮੈਂ ਦੌੜੂੰਗਾ ਹੀ ਨਹੀਂ, ਉਹਨਾਂ ਨੇ ਕਹਿ ਦਿੱਤਾ ਜੀ। ਇਸ ਕਰਕੇ ਵਾਹਿਗੁਰੂ ਦੀ ਮਿਹਰ ਰਹੀ।
ਉਹਨਾਂ ਨੇ ਆਪਣੀ ਦਿੱਖ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਸੀ ਕੀਤਾ।
ਹਾਂਜੀ ਹਾਂਜੀ ਹਾਂਜੀ।
ਤੇ ਸਰੀਰਕ ਵਰਜਿਸ਼ ਨੂੰ ਲੈ ਕੇ ਪਰਿਵਾਰ 'ਚ ਹੋਰ ਕੋਈ ਇਸ ਤਰ੍ਹਾਂ ਦਾ ਹੈ ਜਿਹੜਾ ਲੱਗਦਾ ਤੁਹਾਨੂੰ ਉਹਨਾਂ ਦੇ ਉੱਤੇ ਗਿਆ ਆ ਕਿ ਆਪਣੇ ਸਰੀਰ ਦੇ ਲਈ, ਤੰਦਰੁਸਤੀ ਦੇ ਲਈ ਕੋਈ ਕੰਮ ਕਰ ਰਿਹਾ?
ਤਾਂ ਸਰੀਰ ਲਈ ਤਾਂ ਹੁਣ ਸਾਰੇ ਪਰਿਵਾਰ ਵਾਲੇ ਕਰਦੇ ਆ, ਪਰ ਉਹ ਕੁਝ ਜ਼ਿਆਦਾ ਹੁੰਦੇ ਸੀ। ਉਹ ਅੱਜ ਤੋਂ ਨਹੀਂ, ਜਦੋਂ ਵੀ ਅਸੀਂ ਸੁਣਿਆ ਆ ਰਿਹਾ, ਜਦੋਂ ਛੋਟੇ ਵੀ ਹੋ ਸੀਗੇ, ਉਹ ਕਦੀ ਬਹਿੰਦੇ ਨਹੀਂ ਹੁੰਦੇ ਸੀ, ਖੇਤਾਂ ਵੱਲ ਨੂੰ ਹੀ ਜਾਂਦੇ ਹੁੰਦੇ ਸੀ। ਆ ਹੁਣ ਵੀ ਆ ਉਹ ਖੇਤਾਂ ਵੱਲ ਨੂੰ ਹੀ ਜਾਂਦੇ ਪਏ, ਕਿਉਂਕਿ ਸਾਡੇ ਸੜਕੋਂ ਪਾਰ ਵੀ ਖੇਤ ਹੈਗੇ ਮਾਮਾ ਜੀ ਦੇ, ਸਭ ਨੂੰ ਪਛਾਣ ਲੈਂਦੇ ਸੀਗੇ। ਉੱਦਾਂ ਥੋੜ੍ਹੀ ਸੁਣਨ ਦੀ ਸ਼ਕਤੀ ਘੱਟ ਗਈ ਸੀ ਅੱਗੇ ਨਾਲੋਂ, ਪਰ ਫਿਰ ਵੀ ਤੁਸੀਂ ਉਹਨਾਂ ਨੂੰ ਸਮਝਾਉਂਦੇ ਸੀਗੇ ਪਿਆਰ ਨਾਲ, ਪਿਆਰ ਨਾਲ ਜਵਾਬ ਦਿੰਦੇ ਸੀਗੇ। ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਸੋ ਸਾਡੇ ਨਾਲ ਸੀ ਇਸ ਵੇਲੇ ਸਰਦਾਰ ਫੌਜਾ ਸਿੰਘ ਹੁਣਾਂ ਦੇ ਦੋਹਤਾ ਜੀ, ਜਿਨ੍ਹਾਂ ਦਾ ਇਹ ਕਹਿਣਾ ਕਿ ਉਹਨਾਂ ਨੂੰ ਆਪਣੇ ਨਾਨੇ ਦੇ ਉੱਤੇ ਬੜਾ ਮਾਣ ਹੈ, ਤੇ ਹੋਵੇ ਵੀ ਕਿਉਂ ਨਾ, ਜਦੋਂ ਕੋਈ ਪਰਿਵਾਰ ਦਾ ਮੈਂਬਰ ਇੰਨਾ ਨਾਮ ਖੱਟ ਕੇ ਜਾਵੇ ਕਿ ਉਸ ਨੂੰ ਭੁੱਲਣਾ ਨਾਮੁਮਕਿਨ ਹੋ ਜਾਵੇ ਤੇ ਉਹ ਜ਼ਿੰਦਗੀ ਭਰ ਦੇ ਲਈ ਆਪਣਾ ਨਾਮ ਕਮਾ ਕੇ ਜਾਵੇ ਔਰ ਹਮੇਸ਼ਾ ਆਪਣਾ ਨਾਮ ਅਮਰ ਕਰ ਜਾਵੇ, ਉਸ ਪਰਿਵਾਰ ਦੇ ਮਾਣ ਦੀ ਗੱਲ ਤਾਂ ਬਣਦੀ ਹੈ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।